32 ਸਾਲਾ ਸੰਦੀਪ ਸਿੰਘ ਰੰਧਾਵਾ ਇੱਕ ਚੰਗੇ ਭਵਿੱਖ ਦੀ ਤਲਾਸ਼ ਵਿੱਚ ਲਗਭਗ 6 ਮਹੀਨੇ ਪਹਿਲਾਂ ਕੈਨੇਡਾ ਆਇਆ ਸੀ ਅਤੇ ਕੁਝ ਮਹੀਨਿਆਂ ਤੋਂ ਉਹ ਸਰੀ ਦੀ ਇੱਕ ਟਰੱਕਿੰਗ ਕੰਪਨੀ ਵਾਸਤੇ ਕੰਮ ਕਰ ਰਿਹਾ ਸੀ। ਅੰਮ੍ਰਿਤਸਰ ਦੇ ਕੋਲ ਪਿੰਡ ਮਹਿਤਾ ਤੋਂ ਵਾਸਤਾ ਰੱਖਣ ਵਾਲਾ ਸੰਦੀਪ ਕੈਨੇਡਾ ਆਉਣ ਤੋਂ ਪਹਿਲਾਂ ਦੁਬਈ ਵਿੱਚ ਡਰਾਈਵਰੀ ਕਰਦਾ ਸੀ। ਸੰਦੀਪ ਇੱਕ ਟਰੱਕ ਲੋਡ ਲੈ ਕੇ ਅਮਰੀਕਾ ਪਹੁੰਚਿਆ ਸੀ ਜਦ ਦਸੰਬਰ 1 ਦੀ ਸ਼ਾਮ ਉਸ ਨੂੰ ਸਾਹ ਲੈਣ ਵਿੱਚ ਤਕਲੀਫ਼ ਹੋਈ ਅਤੇ ਉਸ ਦੇ ਟੀਮਮੇਟ ਗੁਲਾਬ ਸਿੰਘ ਨੇ ਐਂਬੂਲੈਂਸ ਕਾਲ ਕਰਕੇ ਉਸ ਨੂੰ ਹਸਪਤਾਲ ਪਹੁੰਚਾਇਆ, ਪਰ ਡਾਕਟਰਾਂ ਦੀਆਂ ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ।
ਜਦੋਂ ਮੈਂ 911 ਤੇ ਗੱਲ ਕਰਦਾ ਪਿਆ ਸੀਗਾ ਤੇ ਨਾਲ ਹੀ 10 ਤੋਂ 15 ਮਿੰਟ ਦੇ ਵਿੱਚ ਵਿੱਚ ਹੀ ਐਂਬੂਲੈਂਸ ਪਹੁੰਚ ਗਈ ਉੱਥੇ। ਤੇ ਉਦੋਂ ਵੀਰ ਨਾ ਥੱਲੇ ਘਾਹ ਤੇ ਬੈਠਾ ਸੀਗਾ, ਤੇ ਕਿ ਜਦੋਂ ਇੱਧਰੋਂ ਗਏ ਨਾ ਉੱਧਰੋਂ ਗਰਮੀ ਵੱਧਦੀ ਜਾਂਦੀ, ਇੱਧਰੋਂ ਠੰਡ ਸੀਗੀ। ਤੇ ਮੈਂ ਉਹਨੂੰ ਜੈਕਟ ਵਗੈਰਾ ਦਿੱਤੀ ਪਾਉਣ ਨੂੰ, ਤੇ ਮੈਂ ਉਹਨੂੰ ਪੁੱਛਿਆ ਕਿੱਦਾਂ ਵੀ, ਬਸ ਇਹੀ ਕਹਿੰਦਾ ਸੀ ਭਾਜੀ ਮੈਨੂੰ ਨਾ ਏਦਾਂ ਹੱਥ ਮਾਰਦਾ ਮਾਰਦਾ ਕਹਿੰਦਾ ਭਾਜੀ ਮੈਨੂੰ ਸਾਹ ਨਹੀਂ ਆਉਂਦਾ, ਸਾਹ ਬਹੁਤ ਔਖਾ ਹੈ।
ਹੂੰ।
ਤੇ ਉਦੋਂ ਉਸੇ ਵੇਲੇ ਫਾਇਰ ਬ੍ਰਿਗੇਡ ਵਾਲੇ ਪਹਿਲਾਂ ਆ ਗਏ, ਫਿਰ ਐਂਬੂਲੈਂਸ ਮਗਰੇ ਆ ਗਈ। ਤੇ ਮੈਂ ਆਪ ਮਾੜਾ ਜਿਹਾ ਇੱਕ ਬੰਨੇ ਮੈਂ ਫੜਿਆ, ਇੱਕ ਬੰਨੇ ਉਹ ਨਰਸ ਨੇ ਫੜਿਆ, ਸਟ੍ਰੈਚਰ ਤੇ ਉਹਨੂੰ ਪਾਇਆ, ਬਹਾਲਿਆ, ਆਪ ਹੀ ਉੱਠ ਕੇ ਬੈਠਾ ਉਹ ਐਂਬੂਲੈਂਸ ਤੱਕ ਤੁਰ ਕੇ ਗਿਆ।
ਹੂੰ ਹੂੰ।
ਤੇ ਜਦੋਂ ਉਹਨਾਂ ਵਿੱਚ ਲੰਮੇ ਪਾਉਣ ਲੱਗੇ ਤੇ ਉਦੋਂ ਉਹਨੇ ਕਿਹਾ ਵੀ ਮੈਨੂੰ ਨਾ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਡਈ ਹੈ ਸਾਹ ਦੀ। ਸਾਡੇ ਓਨਰ ਦੀ ਕਾਲ ਆਈ, ਮੈਨੂੰ ਆਂਦਾ ਵੀ ਕਿੱਦਾਂ ਗੁਲਾਬ, ਕਿੱਦਾਂ ਕੰਡੀਸ਼ਨ ਉਹਦੀ। ਉਦੋਂ ਵਿਚਾਰੇ ਦਾ ਫੋਨ ਚੱਲੀ ਜਾਂਦਾ ਸੀ, 2-3 ਵਾਰੀ ਆ ਗਿਆ। ਮੈਂ ਕਿਹਾ ਵੀ ਭਾਜੀ ਹੁਣ ਉਹਨੂੰ ਐਂਬੂਲੈਂਸ 'ਚ ਪਾਇਆ ਤੇ ਪਰ ਉਹਨੂੰ ਸਾਹ ਦੀ ਜ਼ਿਆਦਾ ਪ੍ਰੋਬਲਮ ਆ। ਤੇ ਕਹਿੰਦਾ ਵੀ ਐਂਬੂਲੈਂਸ ਚੱਲ ਗਈ? ਮੈਂ ਕਿਹਾ ਹਾਂਜੀ ਚੱਲ ਗਈ। ਮੈਨੂੰ ਫਿਰ ਉਹ ਕਹਿੰਦੇ ਵੀ ਤੂੰ ਮਗਰੇ ਜਾ, ਤੈਨੂੰ ਸ਼ਹਿਰ ਦੱਸਿਆ ਹੁੰਦਾ। ਮੈਂ ਕਿਹਾ ਹਾਂਜੀ। ਤੇ ਮੈਨੂੰ ਕਹਿੰਦੇ ਵੀ ਤੂੰ ਟਰੱਕ ਲੈ ਕੇ ਚੱਲ ਜਾ ਉੱਥੇ ਸ਼ਹਿਰ ਦੇ ਵਿੱਚ ਹੀ।
ਬਰੈਂਪਟਨ ਰਹਿੰਦੇ ਉਸ ਦੇ ਭਰਾ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਇਸ ਖਬਰ ਦੇ ਮਿਲਣ ਤੋਂ ਬਾਅਦ ਪਰਿਵਾਰ ਗਹਿਰੇ ਸਦਮੇ ਵਿੱਚ ਹੈ। ਉਹਨਾਂ ਦੱਸਿਆ ਕਿ ਸੰਦੀਪ ਨੂੰ ਹਾਈ ਕੋਲੇਸਟ੍ਰੋਲ ਦੀ ਸਮੱਸਿਆ ਸੀ ਅਤੇ ਡਾਕਟਰਾਂ ਨੇ ਉਸ ਨੂੰ ਸਰਦੀਆਂ ਵਿੱਚ ਕੰਮ ਕਰਨ ਤੋਂ ਬਚਾਅ ਲਈ ਕਿਹਾ ਸੀ, ਪਰ ਇਸ ਬਾਰੇ ਉਸ ਨੇ ਆਪਣੇ ਪਰਿਵਾਰ ਨੂੰ ਜਾਣਕਾਰੀ ਨਹੀਂ ਦਿੱਤੀ।
ਜਿਹੜੀ ਉਹਨਾਂ ਦੀ ਪੋਸਟਮਾਰਟਮ ਦੀ ਉਹਨਾਂ ਨੇ ਮੇਨ ਆਬਜ਼ਰਵੇਸ਼ਨ ਕੀਤੀ ਹੈ ਸਟਾਰਟਿੰਗ ਤੇ, ਉਹ ਇਹੀ ਚੀਜ਼ ਆਈ ਆ ਵੀ ਕੋਲੇਸਟ੍ਰੋਲ ਜਿਹੜਾ ਸੀਗਾ ਇਹਦਾ ਹਾਈ ਹੋਣ ਕਰਕੇ ਜਿਹੜਾ ਸੀਗਾ ਇਹਦਾ ਬਲੱਡ ਕਲੌਟ ਕਰ ਗਿਆ ਸੀਗਾ, ਜਿਹੜਾ ਕਿ ਕਲੌਟ ਜਿਹੜਾ ਸੀ ਹਾਰਟ ਦੇ ਵਿੱਚ ਪਹੁੰਚਣ ਕਰਕੇ ਜਿਹੜੇ ਸੀ ਇਹਦਾ ਹਾਰਟ ਬਲੋਕ ਹੋ ਗਿਆ ਤੇ ਹਾਰਟ ਅਟੈਕ ਜਿਹੜਾ ਸੀਗਾ ਉਹ ਆ ਗਿਆ ਸੀਗਾ ਇਸ ਨੂੰ। ਤੇ ਸਭ ਤੋਂ ਇਹ ਸੀ ਵੀ ਇਹਨੇ ਤਾਂ ਸਾਨੂੰ ਸੰਦੀਪ ਨੇ ਤਾਂ ਦੱਸਿਆ ਨਹੀਂ, ਬਟ ਸਾਨੂੰ ਹੁਣ ਪਤਾ ਲੱਗਾ ਵੀ ਉਹ ਡਾਕਟਰ ਕੋਲ ਵੀ ਗਿਆ ਸੀ, ਡਾਕਟਰ ਨੇ ਇਹਨੂੰ ਸਲਾਹ ਦਿੱਤੀ ਸੀ ਕਿ ਵੀ ਤੁਸੀਂ ਠੰਡ ਦੇ ਵਿੱਚ ਕੰਮ ਨਹੀਂ ਕਰਨਾ ਵੀ।
ਸੰਦੀਪ ਦੇ ਮ੍ਰਿਤ ਸਰੀਰ ਨੂੰ ਭਾਰਤ ਭੇਜਣ ਲਈ ਇੱਕ GoFundMe page ਸ਼ੁਰੂ ਕੀਤਾ ਗਿਆ ਸੀ, ਜਿੱਥੇ 3 ਦਿਨਾਂ ਵਿਚਾਲੇ ਹੀ $30,000 ਦਾ ਟੀਚਾ ਪਾਰ ਹੋ ਗਿਆ। ਸੰਦੀਪ ਦੇ ਭਰਾ ਨੇ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਕਮਿਊਨਿਟੀ ਵੱਲੋਂ ਦਿੱਤੇ ਜਾ ਰਹੇ ਸਾਥ ਲਈ ਉਹ ਸਾਰਿਆਂ ਦੇ ਬੇਹੱਦ ਧੰਨਵਾਦੀ ਹਨ।
ਕਮਿਊਨਿਟੀ ਦਾ ਜਿਹੜਾ ਇਸ ਟਾਈਮ ਤੇ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਹੈ ਨਾ, ਮੈਂ ਉਸਦਾ ਸਾਰੀ ਉਮਰ ਜਿਹੜਾ ਇਸ ਚੀਜ਼ ਨੂੰ ਭੁੱਲ ਨਹੀਂ ਸਕਦਾ ਵੀ। ਗੋ ਫੰਡ ਸ਼ੁਰੂ ਕਰਨ ਦੇ ਮਤਲਬ 2 ਦਿਨ ਦੇ ਵਿੱਚ ਹੀ ਜਿਹੜਾ ਸਾਡਾ ਸੀਗਾ ਫੰਡਸ ਇਕੱਠੇ ਕਰਨ ਦਾ, ਜੋ ਕਿ ਉਸਦੇ ਉੱਥੇ ਦੇ ਮੈਡੀਕਲ ਐਕਸਪੈਂਸ ਜਾਂ ਬੋਡੀ ਟਰਾਂਸਪੋਰਟ ਦਾ ਜੋ ਵੀ ਖਰਚੇ ਹੋਣੇ ਸੀਗੇ, ਉਸ ਦੇ ਲਈ ਜਿਹੜਾ ਫੰਡ ਡੋਨੇਸ਼ਨ ਦੇ ਲਈ ਕੀਤਾ ਗਿਆ ਸੀਗਾ, ਪੇਜ ਬਣਾਇਆ ਗਿਆ ਸੀਗਾ।
ਉਹਦੇ ਵਿੱਚ ਜਿਹੜਾ ਸਿਰਫ 2 ਦਿਨ ਦੇ ਵਿੱਚ ਹੀ ਜਿਹੜਾ ਸੀਗਾ ਜਿੰਨੇ ਵੀ ਫੰਡ ਸਾਨੂੰ ਚਾਹੀਦੇ ਸੀਗੇ ਓਨੇ ਰੇਜ਼ ਕਰ ਦਿੱਤੇ ਗਏ। ਅਜੇ ਵੀ ਸਾਨੂੰ ਕਈ ਵੀਰ ਭਰਾਵਾਂ ਦੇ ਆ ਜਿਹੜੇ ਫੋਨ ਆ ਰਹੇ ਨੇ ਵੀ ਤੁਸੀਂ ਦੱਸੋ ਸਾਨੂੰ ਕਿਸੇ ਚੀਜ਼ ਦੀ ਹੈਲਪ ਹੋਵੇ।
ਸੰਦੀਪ ਦੇ ਨਾਲ ਅਖੀਰਲੇ ਵਕਤ ਮੌਜੂਦ ਉਸ ਦੇ ਟੀਮਮੇਟ ਗੁਲਾਬ ਸਿੰਘ ਨੇ ਦੱਸਿਆ ਕਿ ਸੰਦੀਪ ਉਸ ਲਈ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਸੀ ਅਤੇ ਉਸ ਦੀ ਮੌਤ ਤੋਂ ਕੁਝ ਮਿੰਟ ਪਹਿਲਾਂ ਤੱਕ ਉਹ ਆਪਸ ਵਿੱਚ ਹੱਸ ਖੇਡ ਰਹੇ ਸਨ। ਸੰਦੀਪ ਦੇ ਪੇਂਡੂ ਕੰਵਰ ਰੰਧਾਵਾ ਕਹਿੰਦੇ ਹਨ ਕਿ ਸੰਦੀਪ ਕੈਨੇਡਾ ਆਪਣੀਆਂ ਲਾਈਫ ਸੇਵਿੰਗਸ ਖਰਚ ਕਰਕੇ ਆਇਆ ਸੀ।
ਤੇ ਇੱਕ ਫੈਮਿਲੀ ਮੈਂਬਰ ਸੀਗਾ ਮੇਰਾ ਭਰਾ। ਭਾਜੀ ਸੁਭਾਅ ਵੀ ਬੰਦੇ ਦਾ ਬਹੁਤ ਵਧੀਆ ਸੀ, ਜਿੰਨਾ ਵੀ ਕਹਿ ਲਓ ਝੂਠ ਬੋਲ ਲਓ। ਤੇ ਅਜੇ ਵਿਚਾਰਾ ਮੈਨੂੰ ਮਿਲੇ ਨੂੰ ਵੀ ਤੀਜਾ ਟ੍ਰਿਪ ਮੇਰੇ ਨਾਲ ਗਿਆ ਸੀ ਤੇ ਬੜਾ ਹੱਸਦੇ ਖੇਡਦੇ ਰਹਿਣਾ, ਤੇ ਇਸ ਗੱਲ ਦਾ ਪਤਾ ਵੀ ਨਹੀਂ ਸੀਗਾ ਵੀ ਇਹ ਭਾਣਾ ਵਾਪਰ ਜਾਣਾ।
ਫਾਦਰ ਦੀ ਵੀ ਡੈਥ ਹੋਈ ਨੂੰ ਥੋੜ੍ਹਾ ਚਿਰ ਹੋ ਗਿਆ ਤੇ ਇਹ 10-12 ਸਾਲ 'ਚ ਜਿੰਨੀ ਕੁ ਉਹਨੇ ਸੇਵਿੰਗ ਕੀਤੀ, ਸਾਰੇ ਪੈਸੇ ਖਰਚ ਕਰਕੇ ਇੱਥੇ ਆ ਗਿਆ। ਸੋ ਸਾਨੂੰ ਇਹ ਸੀ ਵੀ ਅਸੀਂ ਜਿੰਨਾ ਕੁ ਕਰ ਸਕਦੇ ਹਾਂ ਜ਼ਰੂਰ ਜ਼ਰੂਰ ਕਰੀਏ। ਫਿਰ ਸਾਰਿਆਂ ਜਣਿਆਂ ਨੇ ਬਹੁਤ ਸਾਥ ਦਿੱਤਾ ਜੀ।
ਹੁਣ ਇਸ ਮਈ 12 ਤਰੀਕ ਨੂੰ ਹੀ ਇਹ ਜਿਹੜਾ ਸੀਗਾ ਇੱਥੇ ਕੈਨੇਡਾ ਆਇਆ ਸੀਗਾ। ਇਹ ਸੀਗਾ ਵੀ ਉੱਥੇ ਸਟਰਗਲ ਕਾਫੀ ਜ਼ਿਆਦਾ ਸੀ, ਇੱਥੇ ਸਾਨੂੰ ਸੀਗਾ ਸਾਡਾ ਪਰਿਵਾਰ ਇਕੱਠਾ ਹੋ ਗਿਆ, ਬਹੁਤ ਸਾਰੇ ਸੁਪਨੇ ਲੈ ਕੇ ਆਇਆ, ਬੜਾ ਖੁਸ਼ ਸੀਗਾ ਵੀ ਮੈਂ ਜਿਹੜਾ ਆ ਆਪਣਾ ਇਸ ਜਗ੍ਹਾ 'ਤੇ ਹੁਣ ਆ ਗਿਆ ਹਾਂ ਅਤੇ ਚਲੋ ਅੱਗੇ ਹੁਣ ਆਪਣੇ ਜਿਹੜਾ ਆ ਸਾਰੇ ਸੁਪਨੇ ਪੂਰੇ ਕਰਨੇ ਚਾਹੁੰਦਾ ਸੀਗਾ। ਅਜੇ ਉਸਨੂੰ ਆਏ ਨੂੰ 6 ਮਹੀਨੇ ਹੀ ਹੋਏ ਸੀਗੇ ਅਤੇ ਉਸਨੇ ਜਿਹੜਾ ਸੀਗਾ ਅਜੇ ਟਰੱਕ ਦਾ ਲਾਇਸੈਂਸ ਲੈ ਕੇ ਅਤੇ 23 ਸਤੰਬਰ ਨੂੰ ਇਹਦਾ ਜਿਹੜਾ ਆ USA ਦਾ ਵੀਜ਼ਾ ਲੱਗਾ ਆ। ਉਸ ਤੋਂ ਬਾਅਦ ਜਿਹੜਾ ਸੀਗਾ USA ਨੂੰ ਟਰੱਕ ਚਲਾਉਣ ਲੱਗ ਗਿਆ ਸੀਗਾ। ਅੱਜ ਇਸ ਨੂੰ ਮਤਲਬ ਇਹੀ 1-1.5 ਮਹੀਨਾ ਹੀ ਹੋਇਆ ਸੀਗਾ USA ਨੂੰ ਟਰੱਕ ਚਲਾਉਂਦਿਆਂ ਅਤੇ ਜਿਹੜੀ ਅਣਹੋਣੀ ਘਟਨਾ ਸਾਡੇ ਨਾਲ ਵਾਪਰ ਗਈ।
ਗੌਰਤਲਬ ਹੈ ਕਿ ਸੰਦੀਪ ਦੀ ਮ੍ਰਿਤਕ ਦੇਹ ਅਜੇ ਅਮਰੀਕਾ ਦੇ ਟੈਕਸਾਸ ਸੂਬੇ ਵਿੱਚ ਹੀ ਹੈ, ਜਿਸ ਨੂੰ ਜਲਦੀ ਹੀ ਪੰਜਾਬ ਭੇਜੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੰਦੀਪ ਦੇ ਜਲਦੀ ਹੀ ਵਿਆਹ ਦੀ ਵੀ ਤਿਆਰੀ ਚੱਲ ਰਹੀ ਸੀ, ਪਰ ਉਹ ਆਪਣੇ ਪਿੱਛੇ ਮਾਂ, ਇੱਕ ਭਰਾ ਅਤੇ ਇੱਕ ਭੈਣ ਨੂੰ ਛੱਡ ਗਿਆ ਹੈ। Sarbraj Singh Kahlon, Omni News, Surrey.